ਬਿਰਧ ਆਸ਼ਰਮ ਵਿੱਚ ਚਲੇ ਗਏ ਜੀ ਬੜਰੁੱਖੇ। ਜਿਹਦੇ ਬਾਰੇ ਮੈਂ ਇੱਕ ਮਿਸ਼ਨ ਤਿਆਰ ਕਰਿਆ, ਉਹਦੇ ਬਾਰੇ ਵੀ ਪ- ਪੂਰੀ ਮੇਰੀ ਜਦੋਜਹਿਦ ਹੈ ਉੱਥੇ।
ਆਪਾਂ ਉੱਥੇ ਹੀ ਖੜੇ ਹਾਂ। ਅਸੀਂ ਅੱਜ ਵੀ ਜਿਹੜਾ ਰੋਜ਼ਗਾਰ ਵੱਲ ਘੱਟ ਧਿਆਨ ਦੇ ਰਹੇ ਹਾਂ, ਸਰਕਾਰਾਂ ਜੋ ਫ੍ਰੀ ਦੀਆਂ ਚੀਜ਼ਾਂ ਦਿੰਦੇ ਨੇ ਉਹਦੇ ਵੱਲ ਆਪਾਂ ਜ਼ਿਆਦਾ ਧਿਆਨ ਦੇ ਰਹੇ ਹਾਂ। ਮੈਨੂੰ ਲੱਗਦਾ ਸਰਕਾਰ ਤੋਂ ਰੋਜ਼ਗਾਰ ਮੰਗਣਾ ਚਾਹੀਦਾ। ਜੇ ਰੋਜ਼ਗਾਰ ਇੱਕ ਪਰਿਵਾਰ 'ਚ ਮਿਲ ਜੂਗਾ ਤਾਂ ਉਹ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਸਹੀ ਤਰੀਕੇ ਨਾਲ ਕਰ ਸਕੂਗਾ। ਅੱਜ ਸਾਡੇ ਦੁਕਾਨਦਾਰ ਭਰਾ ਸੱਠ ਸਾਲ ਟੈਕਸ ਪੇ ਕਰਦੇ ਨੇ। ਇੱਕ ਇੰਡਸਟਰੀ ਵਾਲਾ ਸੱਠ ਸਾਲ ਟੈਕਸ ਪੇ ਕਰਦਾ ਜਿੰਨਾ ਟਾਈਮ ਉਹ ਕੰਮ ਕਰਦਾ, ਪਰ ਜਦੋਂ ਉਹ ਰਿਟਾਇਰ ਹੁੰਦਾ, ਸਰਕਾਰ ਵੱਲੋਂ ਉਹਦੇ ਲਈ ਕੋਈ ਪੈਨਸ਼ਨ, ਕੋਈ ਉਹਦੇ ਲਈ ਰਾਹਤ ਦੀ ਸਕੀਮ ਨਹੀਂ ਦਿੱਤੀ ਜਾਂਦੀ, ਜਿਹੜਾ ਇੱਕ ਬੰਦਾ ਸਾਰੀ ਉਮਰ ਆਪਣੀ ਤਨਖਾਹ ਚੋਂ ਟੈਕਸ ਪੇ ਕਰਦਾ। ਸੋ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਨੇ ਜਿਹੜੇ ਅੱਜ ਕੱਲ੍ਹ।
ਇਹ ਜਿਹੜੇ ਕਾਰਜ ਹੈ, ਹਰ ਇੱਕ ਦੇ ਫਿੱਟਰ ਤੇ ਨਹੀਂ ਹੁੰਦੇ। ਜੋ ਵੀ ਇਹ ਕਮੇਟੀ ਮੈਂਬਰ ਨੇ, ਇਹਨਾਂ ਦੀ ਕੋਈ ਪੁੰਨ ਦਾ ਐਸਾ ਕਰਮ ਕਰਿਆ ਹੈ ਜਿਹੜੀ ਇਹ ਐਡੀ ਵੱਡੀ ਇਹਨਾਂ ਨੂੰ ਬਖਸ਼ਿਸ਼ ਹੋ ਕੇ ਇਹ ਸੇਵਾ ਨਿਭਾ ਰਹੇ ਨੇ। ਮੈਂ ਇੱਕ ਤੁਹਾਨੂੰ ਆਪ ਦਾ ਦੱਸਦਾ ਵੀ।
ਤਹਿਤ ਇਹ ਸੰਸਥਾਵਾਂ ਦਾ ਜਿਹੜਾ ਸਾਥ ਦੇਈਏ, ਕਿਉਂਕਿ ਆਪਣੇ ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਜਿਹੜੇ ਕਾਰਜ ਸਫਲ ਹੋ ਸਕਦੇ ਨੇ, ਕਿਉਂਕਿ ਇਕੱਲਾ ਬੰਦਾ ਅੱਜ ਕੱਲ੍ਹ ਕੋਈ ਕੁਝ ਨਹੀਂ ਕਰ ਸਕਦਾ। ਹਮੇਸ਼ਾ ਇੱਕ ਦੂਜੇ ਦੇ ਸਾਥ ਨਾਲ ਹੀ ਜਿਹੜਾ ਕੰਮ ਬਣ ਸਕਦਾ। ਸਾਹਮਣੇ ਬੈਠੀਆਂ ਸਾਡੀਆਂ ਭੈਣਾਂ।
ਪ੍ਰਧਾਨ ਜੀ, ਅੱਜ ਅ, ਤੁਸੀਂ ਲੜਕਾ ਲੜਕੀ ਨਾਲ ਖੜੇ ਹੋ, ਇਹ ਆਪਣੇ ਰਿਸ਼ਤੇਦਾਰ 'ਚ ਕੀ ਲੱਗਦੇ ਨੇ?
ਇਹ ਮੇਰਾ ਭਤੀਜਾ ਜੀ ਅਮਨ, ਤੇ ਅੱਜ ਇਹਨਾਂ ਦੀ ਸ਼ਾਦੀ ਹੈ। ਮੈਂ ਸ਼ਿਵ ਭੋਲਾ ਸੰਮਤੀ ਰਣੀਕੇ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਹੜਾ ਪਿਛਲੇ ਕਾਫੀ ਸਾਲਾਂ ਤੋਂ ਇਹ ਬਹੁਤ ਵਧੀਆ ਇੱਕ ਉਪਰਾਲਾ ਕਰ ਰਹੇ ਆ ਕਿ ਹਰੇਕ ਸਾਲ ਇਹ ਪੰਜ ਤੋਂ ਸੱਤ ਜਾਂ ਗਿਆਰਾਂ ਲੜਕੀਆਂ ਦੀ ਸ਼ਾਦੀ ਹਰੇਕ ਅ, ਸਾਲ ਕਰਾ ਰਹੇ ਨੇ। ਬਹੁਤ ਵਧੀਆ ਉਪਰਾਲਾ ਇਹ, ਤੇ ਮੈਂ ਸ਼ਿਵ ਭੋਲਾ ਸੰਮਤੀ ਰਣੀਕੇ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਹੜਾ ਇਹ ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ।
ਅ, ਬੇਟੀ ਕੀ ਲੱਗਦੀ ਆਪਣੀ ਜੀ? ਕੀ ਕਹਿਣਾ ਚਾਹੋਗੇ, ਅੱਜ ਸ਼ਿਵ ਭੋਲਾ ਸੇਵਾ ਸੰਮਤੀ ਵੱਲੋਂ ਮੈਰਿਜ ਰੱਖੀ ਗਈ ਹੈ?
ਭੋਲੇਨਾਥ ਦੀ ਕਿਰਪਾ ਹੈ, ਰਣੀ ਕੇ ਆਸ਼ੀਰਵਾਦ ਕਰਦੇ ਹੋ ਕਿ ਤੁਸੀਂ, ਧੰਨਵਾਦ ਤੁਹਾਡਾ।
ਅੱਜ ਲੜਕੀਆਂ ਦੀ ਮੈਰਿਜ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਸਾਰੀ ਟੀਮ ਨੂੰ, ਸ਼ਿਵ ਭੋਲਾ ਸੇਵਾ ਸੰਮਤੀ ਦੇ ਪ੍ਰਧਾਨ ਸਾਹਿਬ ਨੂੰ, ਨਾਲ ਹੀ ਉਹਨਾਂ ਸਮੁੱਚੇ ਮੈਂਬਰ ਸਾਹਿਬਾਨ ਨੂੰ, ਕਿਉਂਕਿ ਉਹਨਾਂ ਦੇ ਮਿਹਨਤ ਸਦਕਾ ਇਹ ਉੱਨੀਵਾਂ ਲਗਾਤਾਰ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਵਿਆਹ ਕਰਾਏ ਜਾ ਰਹੇ ਨੇ। ਇਸ ਲਈ ਬਹੁਤ ਬਹੁਤ ਮੁਬਾਰਕਬਾਦ ਉਹਨਾਂ ਨੂੰ ਦੇਣਾ ਚਾਹੁੰਦਾ ਸਾਰੀ ਟੀਮ ਨੂੰ, ਤੇ ਨਾਲ ਹੀ ਮੈਂ ਸਾਡੇ ਸ਼ਹਿਰ ਵਾਸੀਆਂ ਨੂੰ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ, ਕਿਉਂਕਿ ਹਮੇਸ਼ਾ ਇਸ ਸੰਸਥਾ ਨੂੰ ਹਮੇਸ਼ਾ ਸਪੋਰਟ ਕਰਦੇ ਰਹੇ ਨੇ, ਪੈ- ਚਾਹੇ ਉਹ ਪੈਸੇ ਦੀ ਗੱਲ ਕਰ ਲਓ, ਚਾਹੇ ਉਹ ਆਰਥਿਕ ਮਦਦ ਦੀ ਗੱਲ ਕਰ ਲਓ, ਤੇ ਭਾਵੇਂ ਉਹ ਕਿਸੇ ਵੀ ਤਰ੍ਹਾਂ ਦੀ ਹੈ, ਹਮੇਸ਼ਾ ਉਹ ਸੰਸਥਾ ਨੂੰ ਮਦਦ ਕਰਦੇ ਰਹੇ। ਤੇ ਅੱਜ ਤੁਸੀਂ ਦੇਖ ਸਕਦੇ ਹੋ, ਸਾਰੇ ਸ਼ਹਿਰ ਦੀਆਂ ਜਥੇਬੰਦੀਆਂ, ਸਾਰੇ ਸ਼ਹਿਰ ਦੇ ਪਤਵੰਤੇ ਸੱਜਣ ਉਰੇ ਆਪਣੇ ਆਸ਼ੀਰਵਾਦ ਦੇ ਇਹ ਸੱਤ ਲੋੜਵੰਦ ਪਰਿਵਾਰਾਂ ਦੀ ਜਿਹੜੀਆਂ ਧੀਆਂ ਦੇ ਵਿਆਹ ਹੋਏ, ਉਹਦੇ ਆਸ਼ੀਰਵਾਦ ਦੇ ਪਹੁੰਚੇ ਹੋਏ ਸੀ। ਇਸ ਕਰਕੇ ਬਹੁਤ ਬਹੁਤ ਮੁਬਾਰਕਬਾਦ ਸਾਰੀ ਟੀਮ ਨੂੰ।